ਪੁਰਤਗਾਲ ਰੁਜ਼ਗਾਰ ਦੀ ਭਾਲ ਕਰਨ ਵਾਲੇ ਹੁਨਰਮੰਦ ਕਾਮਿਆਂ ਦੇ ਲਈ ਇੱਕ ਨਵਾਂ ਵੀਜ਼ਾ ਪੇਸ਼ ਕਰ ਰਿਹਾ ਹੈ। ਇਹ ਹੁਨਰਮੰਦ ਕੰਮ ਖੋਜ ਵੀਜ਼ਾ ਪਿਛਲੇ ਆਮ ਕੰਮ ਖੋਜ ਵੀਜ਼ਾ ਦੀ ਥਾਂ ਲੈਂਦਾ ਹੈ ਤੇ ਪੁਰਾਣੇ ਵੀਜ਼ਾ ਦੇ ਲਈ ਸਾਰੀਆਂ ਮੁਲਾਕਾਤਾਂ ਰੱਦ ਕਰ ਦਿੱਤੀਆਂ ਜਾਂਦੀਆਂ ਨੇ। ਨਿਯਮਾਂ ਨੂੰ ਅੰਤਿਮ ਰੂਪ ਦੇਣ ਤੋਂ ਬਾਅਦ ਨਵਾਂ ਵੀਜ਼ਾ ਉਪਲਬਧ ਹੋਵੇਗਾ। ਇਹ ਨੀਤੀ ਪੇਸ਼ੇਵਰ ਯੋਗਤਾਵਾਂ ਵਾਲੇ ਬਿਨੈਕਾਰਾਂ ਨੂੰ ਤਰਜੀਹ ਦਿੰਦੀ ਹੈ। ਕੰਮ ਖੋਜ ਵੀਜ਼ਾ ਸੇਵਾਵਾਂ ਵਰਤਮਾਨ ਦੇ ਵਿੱਚ ਮੁਅੱਤਲ ਨੇ। ਪੁਰਤਗਾਲ ਦੇਸ਼ ਦੇ ਵਿੱਚ ਕੰਮ ਦੀ ਭਾਲ ਕਰਨ ਵਾਲੇ ਵਿਅਕਤੀਆਂ ਦੇ ਲਈ ਤਿਆਰ ਕੀਤਾ ਗਿਆ ਹੈ ਜਦੋਂ ਇੱਕ ਨਵਾਂ ਵੀਜ਼ਾ ਸ਼ੁਰੂ ਕਰੇਗਾ। ਇਹ ਨਵਾਂ ਹੁਨਰਮੰਦ ਕੰਮ ਖੋਜ ਵੀਜ਼ਾ ਪਿਛਲੇ ਕੰਮ ਖੋਜ ਵੀਜ਼ਾ ਦੀ ਥਾਂ ਲੈਂਦਾ ਹੈ ਤੇ ਇਹ ਬਦਲਾਅ ਪੁਰਤਗਾਲ ਦੇ ਵਿੱਚ ਰੁਜ਼ਗਾਰ ਦੇ ਮੌਕਿਆਂ ਦੀ ਭਾਲ ਕਰਨ ਵਾਲੇ ਵਿਦੇਸ਼ੀ ਨਾਗਰਿਕਾਂ ਦੇ ਲਈ ਇੱਕ ਮਹੱਤਵਪੂਰਨ ਨੀਤੀਗਤ ਤਬਦੀਲੀ ਨੂੰ ਦਰਸਾਉਂਦਾ ਹੈ, ਜਿਵੇਂ ਕਿ ਦ ਪੁਰਤਗਾਲ ਨਿਊਜ਼ ਦੁਆਰਾ ਰਿਪੋਰਟ ਇਹ ਦਿੱਤੀ ਗਈ ਹੈ। ਰਾਜ ਅਤੇ ਵਿਦੇਸ਼ੀ ਮੰਤਰਾਲੇ ਨੇ ਪੁਸ਼ਟੀ ਕੀਤੀ ਹੈ ਕਿ ਤੇਈ ਅਕਤੂਬਰ ਤੋਂ ਪੁਰਾਣੇ ਕੰਮ ਖੋਜ ਵੀਜ਼ੇ ਦੇ ਲਈ ਸਾਰੀਆਂ ਮੁਲਾਕਾਤਾਂ ਰੱਦ ਕਰ ਦਿੱਤੀਆਂ ਜਾਣਗੀਆਂ। V F S Global, B L S International ਅਤੇ T L S Contact ਦੁਆਰਾ ਪ੍ਰਬੰਧਿਤ ਪੁਰਤਗਾਲੀ ਕੌਂਸਲਰ ਦਫ਼ਤਰ ਅਤੇ ਵੀਜ਼ਾ ਅਰਜ਼ੀ ਕੇਂਦਰ ਹੁਣ ਪਿਛਲੀ ਸ਼੍ਰੇਣੀ ਦੇ ਅਧੀਨ ਅਰਜ਼ੀਆਂ ਨੂੰ ਸਵੀਕਾਰ ਨਹੀਂ ਕਰਨਗੇ। ਮੰਤਰਾਲੇ ਨੇ ਕਿਹਾ ਕਿ ਕੰਮ ਖੋਜ ਵੀਜ਼ੇ ਦੀ ਬਜਾਏ ਇੱਕ ਹੁਨਰਮੰਦ ਕੰਮ ਖੋਜ ਵੀਜ਼ਾ ਹੋਵੇਗਾ। ਹਾਲਾਂਕਿ ਨਵਾਂ ਵੀਜ਼ਾ ਸਿਰਫ ਉਦੋਂ ਹੀ ਉਪਲਬਧ ਹੋਵੇਗਾ ਜਦੋਂ ਹਾਲ ਹੀ ਦੇ ਵਿੱਚ ਪ੍ਰਵਾਨਿਤ ਵਿਦੇਸ਼ੀ ਕਾਨੂੰਨ ਦੇ ਤਹਿਤ ਨਿਯਮਾਂ ਨੂੰ ਅੰਤਿਮ ਰੂਪ ਦਿੱਤਾ ਜਾਵੇਗਾ। ਦੱਸ ਦਈਏ ਇੱਕ ਰਿਪੋਰਟ ਦੇ ਅਨੁਸਾਰ ਨੀਤੀ ਅਪਡੇਟ ਕਾਨੂੰਨ ਨਵੰਬਰ ਇਕਾਹਠ ਦੋ ਹਜ਼ਾਰ ਪੱਚੀ ਦੁਆਰਾ ਲਾਗੂ ਕੀਤਾ ਗਿਆ ਸੀ, ਜੋ ਕਿ ਬਾਈ ਅਕਤੂਬਰ ਨੂੰ ਪੁਰਤਗਾਲ ਦੇ ਅਧਿਕਾਰਤ ਗਜ਼ਟ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ। ਕਾਨੂੰਨ ਦਾ ਉਦੇਸ਼ ਪੇਸ਼ੇਵਰ ਯੋਗਤਾ ਜਾਂ ਫਿਰ ਵਿਸ਼ੇਸ਼ ਹੁਨਰਾਂ ਵਾਲੇ ਬਿਨੈਕਾਰਾਂ ਨੂੰ ਤਰਜੀਹ ਦੇ ਕੇ ਦੇਸ਼ ਦੀਆਂ ਕਿਰਤ ਬਾਜ਼ਾਰ ਦੀਆਂ ਜ਼ਰੂਰਤਾਂ ਦੇ ਨਾਲ ਇਮੀਗ੍ਰੇਸ਼ਨ ਪ੍ਰਕਿਰਿਆਵਾਂ ਨੂੰ ਇਕਸਾਰ ਕਰਨਾ ਹੈ। ਕੰਮ ਦੀ ਭਾਲ ਕਰਨ ਵਾਲੀਆਂ ਵੀਜ਼ਾ ਸੇਵਾਵਾਂ ਇਸ ਵੇਲੇ ਸਾਰੇ ਕੌਂਸਲੇਟਾਂ ਤੇ ਭਾਈਵਾਲ ਕੇਂਦਰਾਂ ਉੱਤੇ ਮੁਅੱਤਲ ਨੇ। ਯੋਗਤਾ, ਜ਼ਰੂਰਤਾਂ ਅਤੇ ਅਰਜ਼ੀ ਦੀਆਂ ਸਮਾਂ ਸੀਮਾਵਾਂ ਬਾਰੇ ਹੋਰ ਵੇਰਵੇ ਸਰਕਾਰ ਵੱਲੋਂ ਲਾਗੂ ਕਰਨ ਵਾਲੇ ਦਿਸ਼ਾ ਨਿਰਦੇਸ਼ ਜਾਰੀ ਕਰਨ ਤੋਂ ਬਾਅਦ ਜਾਰੀ ਕੀਤੇ ਜਾਣਗੇ। ਪੁਰਤਗਾਲ ਰੁਜ਼ਗਾਰ ਦੀ ਭਾਲ ਕਰਨ ਵਾਲੇ ਹੁਨਰਮੰਦ ਕਾਮਿਆਂ ਦੇ ਲਈ ਇੱਕ ਨਵਾਂ ਵੀਜ਼ਾ ਪੇਸ਼ ਕਰ ਰਿਹਾ ਹੈ। ਇਹ ਹੁਨਰਮੰਦ ਕੰਮ ਖੋਜ ਵੀਜ਼ਾ ਪਿਛਲੇ ਆਮ ਕੰਮ ਖੋਜ ਵੀਜ਼ਾ ਦੀ ਥਾਂ ਲੈਂਦਾ ਹੈ ਤੇ ਪੁਰਾਣੇ ਵੀਜ਼ਾ ਦੇ ਲਈ ਸਾਰੀਆਂ ਮੁਲਾਕਾਤਾਂ ਰੱਦ ਕਰ ਦਿੱਤੀਆਂ ਜਾਂਦੀਆਂ ਨੇ। ਨਿਯਮਾਂ ਨੂੰ ਅੰਤਿਮ ਰੂਪ ਦੇਣ ਤੋਂ ਬਾਅਦ ਨਵਾਂ ਵੀਜ਼ਾ ਉਪਲਬਧ ਹੋਵੇਗਾ। ਇਹ ਨੀਤੀ ਪੇਸ਼ੇਵਰ ਯੋਗਤਾਵਾਂ ਵਾਲੇ ਬਿਨੈਕਾਰਾਂ ਨੂੰ ਤਰਜੀਹ ਦਿੰਦੀ ਹੈ। ਕੰਮ ਖੋਜ ਵੀਜ਼ਾ ਸੇਵਾਵਾਂ ਵਰਤਮਾਨ ਦੇ ਵਿੱਚ ਮੁਅੱਤਲ ਨੇ। ਪੁਰਤਗਾਲ ਦੇਸ਼ ਦੇ ਵਿੱਚ ਕੰਮ ਦੀ ਭਾਲ ਕਰਨ ਵਾਲੇ ਵਿਅਕਤੀਆਂ ਦੇ ਲਈ ਤਿਆਰ ਕੀਤਾ ਗਿਆ ਹੈ ਜਦੋਂ ਇੱਕ ਨਵਾਂ ਵੀਜ਼ਾ ਸ਼ੁਰੂ ਕਰੇਗਾ। ਇਹ ਨਵਾਂ ਹੁਨਰਮੰਦ ਕੰਮ ਖੋਜ ਵੀਜ਼ਾ ਪਿਛਲੇ ਕੰਮ ਖੋਜ ਵੀਜ਼ਾ ਦੀ ਥਾਂ ਲੈਂਦਾ ਹੈ ਤੇ ਇਹ ਬਦਲਾਅ ਪੁਰਤਗਾਲ ਦੇ ਵਿੱਚ ਰੁਜ਼ਗਾਰ ਦੇ ਮੌਕਿਆਂ ਦੀ ਭਾਲ ਕਰਨ ਵਾਲੇ ਵਿਦੇਸ਼ੀ ਨਾਗਰਿਕਾਂ ਦੇ ਲਈ ਇੱਕ ਮਹੱਤਵਪੂਰਨ ਨੀਤੀਗਤ ਤਬਦੀਲੀ ਨੂੰ ਦਰਸਾਉਂਦਾ ਹੈ, ਜਿਵੇਂ ਕਿ ਦ ਪੁਰਤਗਾਲ ਨਿਊਜ਼ ਦੁਆਰਾ ਰਿਪੋਰਟ ਇਹ ਦਿੱਤੀ ਗਈ ਹੈ। ਰਾਜ ਅਤੇ ਵਿਦੇਸ਼ੀ ਮੰਤਰਾਲੇ ਨੇ ਪੁਸ਼ਟੀ ਕੀਤੀ ਹੈ ਕਿ ਤੇਈ ਅਕਤੂਬਰ ਤੋਂ ਪੁਰਾਣੇ ਕੰਮ ਖੋਜ ਵੀਜ਼ੇ ਦੇ ਲਈ ਸਾਰੀਆਂ ਮੁਲਾਕਾਤਾਂ ਰੱਦ ਕਰ ਦਿੱਤੀਆਂ ਜਾਣਗੀਆਂ। V F S Global, B L S International ਅਤੇ T L S Contact ਦੁਆਰਾ ਪ੍ਰਬੰਧਿਤ ਪੁਰਤਗਾਲੀ ਕੌਂਸਲਰ ਦਫ਼ਤਰ ਅਤੇ ਵੀਜ਼ਾ ਅਰਜ਼ੀ ਕੇਂਦਰ ਹੁਣ ਪਿਛਲੀ ਸ਼੍ਰੇਣੀ ਦੇ ਅਧੀਨ ਅਰਜ਼ੀਆਂ ਨੂੰ ਸਵੀਕਾਰ ਨਹੀਂ ਕਰਨਗੇ।
ਮੰਤਰਾਲੇ ਨੇ ਕਿਹਾ ਕਿ ਕੰਮ ਖੋਜ ਵੀਜ਼ੇ ਦੀ ਬਜਾਏ ਇੱਕ ਹੁਨਰਮੰਦ ਕੰਮ ਖੋਜ ਵੀਜ਼ਾ ਹੋਵੇਗਾ। ਹਾਲਾਂਕਿ ਨਵਾਂ ਵੀਜ਼ਾ ਸਿਰਫ ਉਦੋਂ ਹੀ ਉਪਲਬਧ ਹੋਵੇਗਾ ਜਦੋਂ ਹਾਲ ਹੀ ਦੇ ਵਿੱਚ ਪ੍ਰਵਾਨਿਤ ਵਿਦੇਸ਼ੀ ਕਾਨੂੰਨ ਦੇ ਤਹਿਤ ਨਿਯਮਾਂ ਨੂੰ ਅੰਤਿਮ ਰੂਪ ਦਿੱਤਾ ਜਾਵੇਗਾ। ਦੱਸ ਦਈਏ, ਇੱਕ ਰਿਪੋਰਟ ਦੇ ਅਨੁਸਾਰ ਨੀਤੀ ਅਪਡੇਟ ਕਾਨੂੰਨ ਨਵੰਬਰ ਇਕਾਹਠ ਦੋ ਹਜ਼ਾਰ ਪੱਚੀ ਦੁਆਰਾ ਲਾਗੂ ਕੀਤਾ ਗਿਆ ਸੀ, ਜੋ ਕਿ ਬਾਈ ਅਕਤੂਬਰ ਨੂੰ ਪੁਰਤਗਾਲ ਦੇ ਅਧਿਕਾਰਤ ਗਜ਼ਟ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ। ਕਾਨੂੰਨ ਦਾ ਉਦੇਸ਼ ਪੇਸ਼ੇਵਰ ਯੋਗਤਾ ਜਾਂ ਫਿਰ ਵਿਸ਼ੇਸ਼ ਹੁਨਰਾਂ ਵਾਲੇ ਬਿਨੈਕਾਰਾਂ ਨੂੰ ਤਰਜੀਹ ਦੇ ਕੇ ਦੇਸ਼ ਦੀਆਂ ਕਿਰਤ ਬਾਜ਼ਾਰ ਦੀਆਂ ਜ਼ਰੂਰਤਾਂ ਦੇ ਨਾਲ ਇਮੀਗ੍ਰੇਸ਼ਨ ਪ੍ਰਕਿਰਿਆਵਾਂ ਨੂੰ ਇਕਸਾਰ ਕਰਨਾ ਹੈ। ਕੰਮ ਦੀ ਭਾਲ ਕਰਨ ਵਾਲੀਆਂ ਵੀਜ਼ਾ ਸੇਵਾਵਾਂ ਇਸ ਵੇਲੇ ਸਾਰੇ ਕੌਂਸਲੇਟਾਂ ਤੇ ਭਾਈਵਾਲ ਕੇਂਦਰਾਂ ਉੱਤੇ ਮੁਅੱਤਲ ਨੇ। ਯੋਗਤਾ, ਜ਼ਰੂਰਤਾਂ ਅਤੇ ਅਰਜ਼ੀ ਦੀਆਂ ਸਮਾਂ ਸੀਮਾਵਾਂ ਬਾਰੇ ਹੋਰ ਵੇਰਵੇ ਸਰਕਾਰ ਵੱਲੋਂ ਲਾਗੂ ਕਰਨ ਵਾਲੇ ਦਿਸ਼ਾ ਨਿਰਦੇਸ਼ ਜਾਰੀ ਕਰਨ ਤੋਂ ਬਾਅਦ ਜਾਰੀ ਕੀਤੇ ਜਾਣਗੇ। ਪੁਰਤਗਾਲ ਰੁਜ਼ਗਾਰ ਦੀ ਭਾਲ ਕਰਨ ਵਾਲੇ ਹੁਨਰਮੰਦ ਕਾਮਿਆਂ ਦੇ ਲਈ ਇੱਕ ਨਵਾਂ ਵੀਜ਼ਾ ਪੇਸ਼ ਕਰ ਰਿਹਾ ਹੈ। ਇਹ ਹੁਨਰਮੰਦ ਕੰਮ ਖੋਜ ਵੀਜ਼ਾ ਪਿਛਲੇ ਆਮ ਕੰਮ ਖੋਜ ਵੀਜ਼ਾ ਦੀ ਥਾਂ ਲੈਂਦਾ ਹੈ ਤੇ ਪੁਰਾਣੇ ਵੀਜ਼ਾ ਦੇ ਲਈ ਸਾਰੀਆਂ ਮੁਲਾਕਾਤਾਂ ਰੱਦ ਕਰ ਦਿੱਤੀਆਂ ਜਾਂਦੀਆਂ ਨੇ। ਨਿਯਮਾਂ ਨੂੰ ਅੰਤਿਮ ਰੂਪ ਦੇਣ ਤੋਂ ਬਾਅਦ ਨਵਾਂ ਵੀਜ਼ਾ ਉਪਲਬਧ ਹੋਵੇਗਾ। ਇਹ ਨੀਤੀ ਪੇਸ਼ੇਵਰ ਯੋਗਤਾਵਾਂ ਵਾਲੇ ਬਿਨੈਕਾਰਾਂ ਨੂੰ ਤਰਜੀਹ ਦਿੰਦੀ ਹੈ। ਕੰਮ ਖੋਜ ਵੀਜ਼ਾ ਸੇਵਾਵਾਂ ਵਰਤਮਾਨ ਦੇ ਵਿੱਚ ਮੁਅੱਤਲ ਨੇ। ਪੁਰਤਗਾਲ ਦੇਸ਼ ਦੇ ਵਿੱਚ ਕੰਮ ਦੀ ਭਾਲ ਕਰਨ ਵਾਲੇ ਵਿਅਕਤੀਆਂ ਦੇ ਲਈ ਤਿਆਰ ਕੀਤਾ ਗਿਆ ਹੈ ਜਦੋਂ ਇੱਕ ਨਵਾਂ ਵੀਜ਼ਾ ਸ਼ੁਰੂ ਕਰੇਗਾ। ਇਹ ਨਵਾਂ ਹੁਨਰਮੰਦ ਕੰਮ ਖੋਜ ਵੀਜ਼ਾ ਪਿਛਲੇ ਕੰਮ ਖੋਜ ਵੀਜ਼ਾ ਦੀ ਥਾਂ ਲੈਂਦਾ ਹੈ ਤੇ ਇਹ ਬਦਲਾਅ ਪੁਰਤਗਾਲ ਦੇ ਵਿੱਚ ਰੁਜ਼ਗਾਰ ਦੇ ਮੌਕਿਆਂ ਦੀ ਭਾਲ ਕਰਨ ਵਾਲੇ ਵਿਦੇਸ਼ੀ ਨਾਗਰਿਕਾਂ ਦੇ ਲਈ ਇੱਕ ਮਹੱਤਵਪੂਰਨ ਨੀਤੀਗਤ ਤਬਦੀਲੀ ਨੂੰ ਦਰਸਾਉਂਦਾ ਹੈ, ਜਿਵੇਂ ਕਿ ਦ ਪੁਰਤਗਾਲ ਨਿਊਜ਼ ਦੁਆਰਾ ਰਿਪੋਰਟ ਇਹ ਦਿੱਤੀ ਗਈ ਹੈ। ਰਾਜ ਅਤੇ ਵਿਦੇਸ਼ੀ ਮੰਤਰਾਲੇ ਨੇ ਪੁਸ਼ਟੀ ਕੀਤੀ ਹੈ ਕਿ ਤੇਈ ਅਕਤੂਬਰ ਤੋਂ ਪੁਰਾਣੇ ਕੰਮ ਖੋਜ ਵੀਜ਼ੇ ਦੇ ਲਈ ਸਾਰੀਆਂ ਮੁਲਾਕਾਤਾਂ ਰੱਦ ਕਰ ਦਿੱਤੀਆਂ ਜਾਣਗੀਆਂ। V F S Global, B L S International ਅਤੇ T L S Contact ਦੁਆਰਾ ਪ੍ਰਬੰਧਿਤ ਪੁਰਤਗਾਲੀ ਕੌਂਸਲਰ ਦਫ਼ਤਰ ਅਤੇ ਵੀਜ਼ਾ ਅਰਜ਼ੀ ਕੇਂਦਰ ਹੁਣ ਪਿਛਲੀ ਸ਼੍ਰੇਣੀ ਦੇ ਅਧੀਨ ਅਰਜ਼ੀਆਂ ਨੂੰ ਸਵੀਕਾਰ ਨਹੀਂ ਕਰਨਗੇ। ਮੰਤਰਾਲੇ ਨੇ ਕਿਹਾ ਕਿ ਕੰਮ ਖੋਜ ਵੀਜ਼ੇ ਦੀ ਬਜਾਏ ਇੱਕ ਹੁਨਰਮੰਦ ਕੰਮ ਖੋਜ ਵੀਜ਼ਾ ਹੋਵੇਗਾ। ਹਾਲਾਂਕਿ ਨਵਾਂ ਵੀਜ਼ਾ ਸਿਰਫ ਉਦੋਂ ਹੀ ਉਪਲਬਧ ਹੋਵੇਗਾ ਜਦੋਂ ਹਾਲ ਹੀ ਦੇ ਵਿੱਚ ਪ੍ਰਵਾਨਿਤ ਵਿਦੇਸ਼ੀ ਕਾਨੂੰਨ ਦੇ ਤਹਿਤ ਨਿਯਮਾਂ ਨੂੰ ਅੰਤਿਮ ਰੂਪ ਦਿੱਤਾ ਜਾਵੇਗਾ। ਦੱਸ ਦਈਏ, ਇੱਕ ਰਿਪੋਰਟ ਦੇ ਅਨੁਸਾਰ ਨੀਤੀ ਅਪਡੇਟ ਕਾਨੂੰਨ ਨਵੰਬਰ ਇਕਾਹਠ ਦੋ ਹਜ਼ਾਰ ਪੱਚੀ ਦੁਆਰਾ ਲਾਗੂ ਕੀਤਾ ਗਿਆ ਸੀ, ਜੋ ਕਿ ਬਾਈ ਅਕਤੂਬਰ ਨੂੰ ਪੁਰਤਗਾਲ ਦੇ ਅਧਿਕਾਰਤ ਗਜ਼ਟ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ। ਕਾਨੂੰਨ ਦਾ ਉਦੇਸ਼ ਪੇਸ਼ੇਵਰ ਯੋਗਤਾ ਜਾਂ ਫਿਰ ਵਿਸ਼ੇਸ਼ ਹੁਨਰਾਂ ਵਾਲੇ ਬਿਨੈਕਾਰਾਂ ਨੂੰ ਤਰਜੀਹ ਦੇ ਕੇ ਦੇਸ਼ ਦੀਆਂ ਕਿਰਤ ਬਾਜ਼ਾਰ ਦੀਆਂ ਜ਼ਰੂਰਤਾਂ ਦੇ ਨਾਲ ਇਮੀਗ੍ਰੇਸ਼ਨ ਪ੍ਰਕਿਰਿਆਵਾਂ ਨੂੰ ਇਕਸਾਰ ਕਰਨਾ ਹੈ। ਕੰਮ ਦੀ ਭਾਲ ਕਰਨ ਵਾਲੀਆਂ ਵੀਜ਼ਾ ਸੇਵਾਵਾਂ ਇਸ ਵੇਲੇ ਸਾਰੇ ਕੌਂਸਲੇਟਾਂ ਤੇ ਭਾਈਵਾਲ ਕੇਂਦਰਾਂ ਉੱਤੇ ਮੁਅੱਤਲ ਨੇ। ਯੋਗਤਾ, ਜ਼ਰੂਰਤਾਂ ਅਤੇ ਅਰਜ਼ੀ ਦੀਆਂ ਸਮਾਂ ਸੀਮਾਵਾਂ ਬਾਰੇ ਹੋਰ ਵੇਰਵੇ ਸਰਕਾਰ ਵੱਲੋਂ ਲਾਗੂ ਕਰਨ ਵਾਲੇ ਦਿਸ਼ਾ ਨਿਰਦੇਸ਼ ਜਾਰੀ ਕਰਨ ਤੋਂ ਬਾਅਦ ਜਾਰੀ ਕੀਤੇ ਜਾਣਗੇ।
ਪੁਰਤਗਾਲ ਰੁਜ਼ਗਾਰ ਦੀ ਭਾਲ ਕਰਨ ਵਾਲੇ ਹੁਨਰਮੰਦ ਕਾਮਿਆਂ ਦੇ ਲਈ ਇੱਕ ਨਵਾਂ ਵੀਜ਼ਾ ਪੇਸ਼ ਕਰ ਰਿਹਾ ਹੈ। ਇਹ ਹੁਨਰਮੰਦ ਕੰਮ ਖੋਜ ਵੀਜ਼ਾ ਪਿਛਲੇ ਆਮ ਕੰਮ ਖੋਜ ਵੀਜ਼ਾ ਦੀ ਥਾਂ ਲੈਂਦਾ ਹੈ ਤੇ ਪੁਰਾਣੇ ਵੀਜ਼ਾ ਦੇ ਲਈ ਸਾਰੀਆਂ ਮੁਲਾਕਾਤਾਂ ਰੱਦ ਕਰ ਦਿੱਤੀਆਂ ਜਾਂਦੀਆਂ ਨੇ। ਨਿਯਮਾਂ ਨੂੰ ਅੰਤਿਮ ਰੂਪ ਦੇਣ ਤੋਂ ਬਾਅਦ ਨਵਾਂ ਵੀਜ਼ਾ ਉਪਲਬਧ ਹੋਵੇਗਾ। ਇਹ ਨੀਤੀ ਪੇਸ਼ੇਵਰ ਯੋਗਤਾਵਾਂ ਵਾਲੇ ਬਿਨੈਕਾਰਾਂ ਨੂੰ ਤਰਜੀਹ ਦਿੰਦੀ ਹੈ। ਕੰਮ ਖੋਜ ਵੀਜ਼ਾ ਸੇਵਾਵਾਂ ਵਰਤਮਾਨ ਦੇ ਵਿੱਚ ਮੁਅੱਤਲ ਨੇ। ਪੁਰਤਗਾਲ ਦੇਸ਼ ਦੇ ਵਿੱਚ ਕੰਮ ਦੀ ਭਾਲ ਕਰਨ ਵਾਲੇ ਵਿਅਕਤੀਆਂ ਦੇ ਲਈ ਤਿਆਰ ਕੀਤਾ ਗਿਆ ਹੈ ਜਦੋਂ ਇੱਕ ਨਵਾਂ ਵੀਜ਼ਾ ਸ਼ੁਰੂ ਕਰੇਗਾ। ਇਹ ਨਵਾਂ ਹੁਨਰਮੰਦ ਕੰਮ ਖੋਜ ਵੀਜ਼ਾ ਪਿਛਲੇ ਕੰਮ ਖੋਜ ਵੀਜ਼ਾ ਦੀ ਥਾਂ ਲੈਂਦਾ ਹੈ ਤੇ ਇਹ ਬਦਲਾਅ ਪੁਰਤਗਾਲ ਦੇ ਵਿੱਚ ਰੁਜ਼ਗਾਰ ਦੇ ਮੌਕਿਆਂ ਦੀ ਭਾਲ ਕਰਨ ਵਾਲੇ ਵਿਦੇਸ਼ੀ ਨਾਗਰਿਕਾਂ ਦੇ ਲਈ ਇੱਕ ਮਹੱਤਵਪੂਰਨ ਨੀਤੀਗਤ ਤਬਦੀਲੀ ਨੂੰ ਦਰਸਾਉਂਦਾ ਹੈ, ਜਿਵੇਂ ਕਿ ਦ ਪੁਰਤਗਾਲ ਨਿਊਜ਼ ਦੁਆਰਾ ਰਿਪੋਰਟ ਇਹ ਦਿੱਤੀ ਗਈ ਹੈ। ਰਾਜ ਅਤੇ ਵਿਦੇਸ਼ੀ ਮੰਤਰਾਲੇ ਨੇ ਪੁਸ਼ਟੀ ਕੀਤੀ ਹੈ ਕਿ ਤੇਈ ਅਕਤੂਬਰ ਤੋਂ ਪੁਰਾਣੇ ਕੰਮ ਖੋਜ ਵੀਜ਼ੇ ਦੇ ਲਈ ਸਾਰੀਆਂ ਮੁਲਾਕਾਤਾਂ ਰੱਦ ਕਰ ਦਿੱਤੀਆਂ ਜਾਣਗੀਆਂ। V F S Global, B L S International ਅਤੇ T L S Contact ਦੁਆਰਾ ਪ੍ਰਬੰਧਿਤ ਪੁਰਤਗਾਲੀ ਕੌਂਸਲਰ ਦਫ਼ਤਰ ਅਤੇ ਵੀਜ਼ਾ ਅਰਜ਼ੀ ਕੇਂਦਰ ਹੁਣ ਪਿਛਲੀ ਸ਼੍ਰੇਣੀ ਦੇ ਅਧੀਨ ਅਰਜ਼ੀਆਂ ਨੂੰ ਸਵੀਕਾਰ ਨਹੀਂ ਕਰਨਗੇ। ਮੰਤਰਾਲੇ ਨੇ ਕਿਹਾ ਕਿ ਕੰਮ ਖੋਜ ਵੀਜ਼ੇ ਦੀ ਬਜਾਏ ਇੱਕ ਹੁਨਰਮੰਦ ਕੰਮ ਖੋਜ ਵੀਜ਼ਾ ਹੋਵੇਗਾ। ਹਾਲਾਂਕਿ ਨਵਾਂ ਵੀਜ਼ਾ ਸਿਰਫ ਉਦੋਂ ਹੀ ਉਪਲਬਧ ਹੋਵੇਗਾ ਜਦੋਂ ਹਾਲ ਹੀ ਦੇ ਵਿੱਚ ਪ੍ਰਵਾਨਿਤ ਵਿਦੇਸ਼ੀ ਕਾਨੂੰਨ ਦੇ ਤਹਿਤ ਨਿਯਮਾਂ ਨੂੰ ਅੰਤਿਮ ਰੂਪ ਦਿੱਤਾ ਜਾਵੇਗਾ। ਦੱਸ ਦਈਏ, ਇੱਕ ਰਿਪੋਰਟ ਦੇ ਅਨੁਸਾਰ ਨੀਤੀ ਅਪਡੇਟ ਕਾਨੂੰਨ ਨਵੰਬਰ ਇਕਾਹਠ ਦੋ ਹਜ਼ਾਰ ਪੱਚੀ ਦੁਆਰਾ ਲਾਗੂ ਕੀਤਾ ਗਿਆ ਸੀ, ਜੋ ਕਿ ਬਾਈ ਅਕਤੂਬਰ ਨੂੰ ਪੁਰਤਗਾਲ ਦੇ ਅਧਿਕਾਰਤ ਗਜ਼ਟ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ। ਕਾਨੂੰਨ ਦਾ ਉਦੇਸ਼ ਪੇਸ਼ੇਵਰ ਯੋਗਤਾ ਜਾਂ ਫਿਰ ਵਿਸ਼ੇਸ਼ ਹੁਨਰਾਂ ਵਾਲੇ ਬਿਨੈਕਾਰਾਂ ਨੂੰ ਤਰਜੀਹ ਦੇ ਕੇ ਦੇਸ਼ ਦੀਆਂ ਕਿਰਤ ਬਾਜ਼ਾਰ ਦੀਆਂ ਜ਼ਰੂਰਤਾਂ ਦੇ ਨਾਲ ਇਮੀਗ੍ਰੇਸ਼ਨ ਪ੍ਰਕਿਰਿਆਵਾਂ ਨੂੰ ਇਕਸਾਰ ਕਰਨਾ ਹੈ। ਕੰਮ ਦੀ ਭਾਲ ਕਰਨ ਵਾਲੀਆਂ ਵੀਜ਼ਾ ਸੇਵਾਵਾਂ ਇਸ ਵੇਲੇ ਸਾਰੇ ਕੌਂਸਲੇਟਾਂ ਤੇ ਭਾਈਵਾਲ ਕੇਂਦਰਾਂ ਉੱਤੇ ਮੁਅੱਤਲ ਨੇ। ਯੋਗਤਾ, ਜ਼ਰੂਰਤਾਂ ਅਤੇ ਅਰਜ਼ੀ ਦੀਆਂ ਸਮਾਂ ਸੀਮਾਵਾਂ ਬਾਰੇ ਹੋਰ ਵੇਰਵੇ ਸਰਕਾਰ ਵੱਲੋਂ ਲਾਗੂ ਕਰਨ ਵਾਲੇ ਦਿਸ਼ਾ ਨਿਰਦੇਸ਼ ਜਾਰੀ ਕਰਨ ਤੋਂ ਬਾਅਦ ਜਾਰੀ ਕੀਤੇ ਜਾਣਗੇ। ਕੰਮ ਦੀ ਭਾਲ ਕਰਨ ਵਾਲੀਆਂ ਵੀਜ਼ਾ ਸੇਵਾਵਾਂ ਇਸ ਵੇਲੇ ਸਾਰੇ ਕੌਂਸਲੇਟਾਂ ਤੇ ਭਾਈਵਾਲ ਕੇਂਦਰਾਂ ਉੱਤੇ ਮੁਅੱਤਲ ਨੇ। ਯੋਗਤਾ, ਜ਼ਰੂਰਤਾਂ ਅਤੇ ਅਰਜ਼ੀ ਦੀਆਂ ਸਮਾਂ ਸੀਮਾਵਾਂ ਬਾਰੇ ਹੋਰ ਵੇਰਵੇ ਸਰਕਾਰ ਵੱਲੋਂ ਲਾਗੂ ਕਰਨ ਵਾਲੇ ਦਿਸ਼ਾ ਨਿਰਦੇਸ਼ ਜਾਰੀ ਕਰਨ ਤੋਂ ਬਾਅਦ ਜਾਰੀ ਕੀਤੇ ਜਾਣਗੇ।